ਤੂੰ ਨਹਾਉਣ ਲੱਗਾ ਤਿਲਕ ਜੇ ਮੋਦੀਆ ਤੇ ਪੱਟ ਕੋਲੋਂ ਲੱਤ ਟੁੱਟ ਜੇ।
ਓਏ ਆ ਕੇ ਦੰਦਾਂ ਦੇ ਵਿਚਾਲੇ ਜੀਭ ਵੱਢੀ ਜਾਵੇ, ਡਿੱਗਦੇ ਦਾ ਮੱਥਾ ਫੁੱਟ ਜੇ।
ਬਾਥਰੂਮ ਵਿੱਚੋਂ ਮਰਿਆ ਹੀ ਨਿਕਲੇ ਤੇ ਠੰਡ ਪਈ ਸੀਨੇ ਜੱਗ ਦੇ।
ਉਹ ਤੇਰੇ ਹੋਣਗੇ ਅੰਬਾਨੀ ਤੇ ਅਡਾਨੀ, ਸਾਡੇ ਕੀ ਦੱਸ ਸਾਲੇ ਲੱਗਦੇ।
ਉਹ ਤੇਰੇ ਹੋਣਗੇ ਅੰਬਾਨੀ ਤੇ ਅਡਾਨੀ, ਸਾਡੇ ਕੀ ਇਹ ਸਾਲੇ ਲੱਗਦੇ। ਓ ਮੈਂ ਸੁਣਿਆ ਤੂੰ ਵਿੱਚ ਗੁਜਰਾਤ ਦੇ ਪਹਿਲਾਂ ਰਿਹਾ ਚਾਹ ਵੇਚਦਾ।
ਓ ਜੇ ਤੂੰ ਮੁੱਢ ਤੋਂ ਅਮੀਰ ਹੁੰਦਾ ਕੰਜਰਾ ਵੇ, ਦੇਸ ਸਾਡਾ ਨਾ ਵੇਚਦਾ।
ਕੱਪ ਵਾਂਗਰਾਂ ਕਿਸਾਨਾਂ ਨੂੰ ਮੈਂ ਮਾਂਜ ਦਿਊਂ, ਤੂੰ ਵਹਿਮ ਇਹ ਪਾਲੇ ਲੱਗਦੇ।
ਓ ਤੇਰੇ ਹੋਣਗੇ ਅੰਬਾਨੀ ਤੇ ਅਡਾਨੀ, ਓ ਸਾਡੇ ਕੀ ਦੱਸ ਸਾਲੇ ਲੱਗਦੇ।
ਤੇਰੇ ਹੋਣਗੇ ਅੰਬਾਨੀ ਤੇ ਅਡਾਨੀ, ਸਾਡੇ ਕੀ ਇਹ ਸਾਲੇ ਲੱਗਦੇ। ਓ ਤੇਰੀ ਜਾਣ ਗਈ ਜਨਾਨੀ ਤੇਰੇ ਲੱਛਣਾਂ ਨੂੰ, ਤਾਂਹੀਓਂ ਤੈਨੂੰ ਗਈ ਛੱਡ ਕੇ।
ਓ ਤੈਨੂੰ ਸ਼ਰਮ ਨਾ ਆਉਂਦੀ ਭੋਰਾ ਚੌਰਿਆ ਵੇ, ਤਾਂ ਵੀ ਤੁਰੇ ਹਿੱਕ ਕੱਢ ਕੇ।
ਓ ਜਿਹਨੂੰ ਆਪਣੇ ਜਵਾਕਾਂ ਦੀ ਨੀ ਚਿੰਤਾ, ਉਹਦੇ ਕੀ ਸਾਡੇ ਆਲੇ ਲੱਗਦੇ।
ਓ ਤੇਰੇ ਹੋਣਗੇ ਅੰਬਾਨੀ ਤੇ ਅਡਾਨੀ, ਸਾਡੇ ਕੀ ਦੱਸ ਸਾਲੇ ਲੱਗਦੇ।
ਓ ਕਿੰਨੇ ਮੋਰਚੇ ਤੇ ਬੈਠੇ ਪੁੱਤ ਮਾਰਤੇ ਮਾਵਾਂ ਤੂੰ ਭਾਗਣਾਂ ਦੇ।
ਓ ਭੈਣਾਂ ਕਿੰਨੀਆਂ ਤੋਂ ਵੀਰ ਤੁਸੀਂ ਖੋਹ ਲਏ, ਸੁਹਾਗ ਵੀ ਸੁਹਾਗਣਾਂ ਦੇ।
ਓ ਤੈਨੂੰ ਸ਼ਗਨ ਲਖਾਰੀ ਪਾਉਂਦਾ ਲਾਹਨਤਾਂ, ਅੰਗਰੇਜ਼ ਤੁਸੀਂ ਕਾਲੇ ਲੱਗਦੇ।
ਓ ਤੇਰੇ ਹੋਣਗੇ ਅੰਬਾਨੀ ਤੇ ਅਡਾਨੀ, ਸਾਡੇ ਕੀ ਦੱਸ ਸਾਲੇ ਲੱਗਦੇ।
ਓ ਤੇਰੇ ਹੋਣਗੇ ਅੰਬਾਨੀ ਤੇ ਅਡਾਨੀ,
ਸਾਡੇ ਕੀ ਦੱਸ ਸਾਲੇ ਲੱਗਦੇ।
ਤੂੰ ਨਹਾਉਣ ਲੱਗਾ ਤਿਲਕ ਜੇ ਮੋਦੀਆ ਤੇ ਪੱਟ ਕੋਲੋਂ ਲੱਤ ਟੁੱਟ ਜੇ।
ਓਏ ਆ ਕੇ ਦੰਦਾਂ ਦੇ ਵਿਚਾਲੇ ਜੀਭ ਵੱਢੀ ਜਾਵੇ, ਡਿੱਗਦੇ ਦਾ ਮੱਥਾ ਫੁੱਟ ਜੇ।
ਬਾਥਰੂਮ ਵਿੱਚੋਂ ਮਰਿਆ ਹੀ ਨਿਕਲੇ ਤੇ ਠੰਡ ਪਈ ਸੀਨੇ ਜੱਗ ਦੇ।
ਓ ਤੇਰੇ ਹੋਣਗੇ ਅੰਬਾਨੀ ਤੇ ਅਡਾਨੀ, ਸਾਡੇ ਕੀ ਦੱਸ ਸਾਲੇ ਲੱਗਦੇ।
ਓ ਤੇਰੇ ਹੋਣਗੇ ਅੰਬਾਨੀ ਤੇ ਅਡਾਨੀ, ਸਾਡੇ ਕੀ ਇਹ ਸਾਲੇ ਲੱਗਦੇ। ਓ ਮੈਂ ਸੁਣਿਆ ਤੂੰ ਵਿੱਚ ਗੁਜਰਾਤ ਦੇ ਪਹਿਲਾਂ ਰਿਹਾ ਚਾਹ ਵੇਚਦਾ।
ਓ ਜੇ ਤੂੰ ਮੁੱਢ ਤੋਂ ਅਮੀਰ ਹੁੰਦਾ ਕੰਜਰਾ ਵੇ, ਦੇਸ ਸਾਡਾ ਨਾ ਵੇਚਦਾ।
ਕੱਪ ਵਾਂਗਰਾਂ ਕਿਸਾਨਾਂ ਨੂੰ ਮੈਂ ਮਾਂਜ ਦਿਊਂ, ਤੂੰ ਵਹਿਮ ਇਹ ਪਾਲੇ ਲੱਗਦੇ।
ਓ ਤੇਰੇ ਹੋਣਗੇ ਅੰਬਾਨੀ ਤੇ ਅਡਾਨੀ, ਓ ਸਾਡੇ ਕੀ ਦੱਸ ਸਾਲੇ ਲੱਗਦੇ।
ਤੇਰੇ ਹੋਣਗੇ ਅੰਬਾਨੀ ਤੇ ਅਡਾਨੀ, ਸਾਡੇ ਕੀ ਇਹ ਸਾਲੇ ਲੱਗਦੇ। ਓ ਤੇਰੀ ਜਾਣ ਗਈ ਜਨਾਨੀ ਤੇਰੇ ਲੱਛਣਾਂ ਨੂੰ, ਤਾਂਹੀਓਂ ਤੈਨੂੰ ਗਈ ਛੱਡ ਕੇ।
ਓ ਤੈਨੂੰ ਸ਼ਰਮ ਨਾ ਆਉਂਦੀ ਭੋਰਾ ਚੌਰਿਆ ਵੇ, ਤਾਂ ਵੀ ਤੁਰੇ ਹਿੱਕ ਕੱਢ ਕੇ।
ਓ ਜਿਹਨੂੰ ਆਪਣੇ ਜਵਾਕਾਂ ਦੀ ਨੀ ਚਿੰਤਾ, ਉਹਦੇ ਕੀ ਸਾਡੇ ਆਲੇ ਲੱਗਦੇ।
ਓ ਤੇਰੇ ਹੋਣਗੇ ਅੰਬਾਨੀ ਤੇ ਅਡਾਨੀ, ਸਾਡੇ ਕੀ ਦੱਸ ਸਾਲੇ ਲੱਗਦੇ।
ਓ ਕਿੰਨੇ ਮੋਰਚੇ ਤੇ ਬੈਠੇ ਪੁੱਤ ਮਾਰਤੇ ਮਾਵਾਂ ਤੂੰ ਭਾਗਣਾਂ ਦੇ।
ਉਹ ਭੈਣਾਂ ਕਿੰਨੀਆਂ ਤੋਂ ਵੀਰ ਤੁਸੀਂ ਖੋਹ ਲਏ, ਸੁਹਾਗ ਵੀ ਸੁਹਾਗਣਾਂ ਦੇ।
ਉਹ ਤੈਨੂੰ ਸ਼ਗਨ ਲਖਾਰੀ ਪਾਉਂਦਾ ਲਾਹਣਤਾਂ, ਅੰਗਰੇਜ਼ ਤੁਸੀਂ ਕਾਲੇ ਲੱਗਦੇ।
ਉਹ ਤੇਰੇ ਹੋਣਗੇ ਅੰਬਾਨੀ ਤੇ ਅਡਾਨੀ, ਸਾਡੇ ਕੀ ਦੱਸ ਸਾਲੇ ਲੱਗਦੇ।
ਉਹ ਤੇਰੇ ਹੋਣਗੇ ਅੰਬਾਨੀ ਤੇ ਅਡਾਨੀ,
ਸਾਡੇ ਕੀ ਦੱਸ ਸਾਲੇ ਲੱਗਦੇ।